ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਹਰਮੀਤ ਸਿੰਘ ਸੰਧੂ ਨੂੰ ਲੈ ਕੇ ਅਮਨ ਅਰੋੜਾ ਨੇ ਇੱਕ ਵੱਡਾ ਐਲਾਨ ਕੀਤਾ ਹੈ ਤੇ ਦੂਜੇ ਪਾਸੇ ਉੱਥੇ ਹੀ ਗੱਲ ਕਰੀਏ ਤਾਂ ਤਰਨਤਾਰਨ ਦੀ, ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਬੀਤੇ ਦਿਨਾਂ ਦੇ ਵਿੱਚ ਜਿਹੜਾ ਕਿ ਦੇਹਾਂਤ ਹੋ ਜਾਂਦਾ ਹੈ ਤੇ ਇਸ ਤੋਂ ਬਾਅਦ ਇਹ ਸੀਟ ਖਾਲੀ ਹੋ ਜਾਂਦੀ ਹੈ ਤੇ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਟੇਜ ਦੇ ਉੱਤੇ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਕਿ ਉਮੀਦਵਾਰ ਐਲਾਨ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਤੇ ਕਿਸ ਦੀ ਹਾਰ ਹੋਵੇਗੀ। ਪਰੰਤੂ ਇਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਲਗਾਤਾਰ ਉੱਥੇ ਹੀ ਵੱਡਾ ਐਲਾਨ ਕਰਦੀ ਹੋਈ ਨਜ਼ਰ ਆ ਰਹੀ ਹੈ। ਹੋਰ ਕੀ ਕੁਝ ਕਹਿਣਾ ਅਮਨ ਅਰੋੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜ਼ਿਮਨੀ ਚੋਣ ਤਰਨਤਾਰਨ ਦੀ ਅਨਾਉਂਸ ਹੋ ਚੁੱਕੀ ਹੈ ਔਰ ਆਮ ਆਦਮੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰ ਐਮਐਲਏ ਰਹੇ ਨੇ ਇਸ ਹਲਕੇ ਤੋਂ, ਉਹਨਾਂ ਨੂੰ ਆਪਣੇ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਾਰਿਆ ਹੈ। ਅੱਜ ਇਹਨਾਂ ਦੇ ਪਾਰਟੀ ਆਫਿਸ ਦਾ ਉਦਘਾਟਨ, ਚੋਣ ਦਫ਼ਤਰ ਦਾ ਉਦਘਾਟਨ ਹੈ ਜਿਹੜਾ, ਉਹ ਕਰਨ ਦੇ ਲਈ ਇੱਥੇ ਪਹੁੰਚੇ ਸੀਗੇ। ਔਰ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3.75 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਬੇਸ਼ੁਮਾਰ ਕੰਮ ਕੀਤੇ ਨੇ, ਸਰਬਪੱਖੀ ਵਿਕਾਸ ਪੰਜਾਬ ਦਾ ਕੀਤਾ ਹੈ, ਉਸ ਚੀਜ਼ ਨੂੰ ਔਰ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰ ਇੱਥੋਂ ਵਿਧਾਇਕ ਰਹੇ, ਇਹਨਾਂ ਦਾ ਆਪਣਾ ਬਹੁਤ ਹਲਕੇ ਦੇ ਲੋਕਾਂ ਦੇ ਨਾਲ ਪਿਆਰ ਹੈ, ਲੋਕਾਂ ਦੇ ਨਾਲ ਜੁੜੇ ਹੋਏ ਨੇ ਔਰ ਆਪਣੀ ਟੈਨਿਓਰਸ ਦੇ ਵਿੱਚ ਇਹਨਾਂ ਨੇ ਬਹੁਤ ਵਿਕਾਸ ਕਰਾਇਆ ਹੈ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਔਰ ਆਮ ਆਦਮੀ ਪਾਰਟੀ ਦੇ ਸਾਡੇ ਜੋ ਵਰਕਰਸ, ਵੋਲੰਟੀਅਰਸ, ਜਿਨ੍ਹਾਂ ਦੀ ਮਿਹਨਤ ਸਦਕਾ ਪਿਛਲੀਆਂ ਚੋਣਾਂ ਦੇ ਵਿੱਚ ਵੀ ਬਹੁਤ ਵੱਡੀਆਂ ਲੀਡਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ ਔਰ ਲੋਕਾਂ ਦਾ ਜੋ ਪਿਆਰ ਆ ਪਾਰਟੀ ਦੇ ਨਾਲ, ਸਰਕਾਰ ਦੇ ਨਾਲ ਔਰ ਸੰਧੂ ਸਾਹਿਬ ਦੇ ਨਾਲ ਜੋ ਜੁੜਿਆ ਹੋਇਆ ਹੈ, ਉਸ ਨੂੰ ਦੇਖ ਕੇ ਪ੍ਰਤੱਖ ਜ਼ਾਹਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਇਸ ਬਾਈ ਇਲੈਕਸ਼ਨ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰਨ ਜਾ ਰਹੇ ਨੇ ਔਰ ਆਉਣ ਵਾਲੇ ਸਵਾ ਸਾਲ ਜੋ ਸਰਕਾਰ ਦੇ ਵਿੱਚ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਦੇ ਜਿੰਨੇ ਰਹਿੰਦੇ ਬਕਾਇਆ ਕੰਮ ਨੇ, ਉਹਨਾਂ ਨੂੰ ਕਰਨ ਦੇ ਲਈ ਸਰਕਾਰ, ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਵਚਨਬੱਧ ਨੇ।
ਪਾਰਟੀ ਵੇਖਦੇ ਕਿਹੜੇ ਵਿਕਾਸ ਮੁੱਦੇ ਲੈ ਕੇ ਲੋਕਾਂ ਦੇ ਘਰਾਂ 'ਚ ਵੋਟ ਮੰਗਣ ਜਾਏ?
ਸਾਡਾ ਸਿਰਫ ਔਰ ਸਿਰਫ ਇੱਕੋ ਹੀ ਮੁੱਦਾ ਹੁੰਦਾ ਜੀ ਹਰ ਇਲੈਕਸ਼ਨ ਦੇ ਵਿੱਚ, ਵਿਕਾਸ, ਵਿਕਾਸ ਤੇ ਵਿਕਾਸ। ਇਹੋ ਜਿਹਾ ਕਿਹੜਾ ਖੇਤਰ ਹੈ ਜਿਸ ਦੇ ਵਿੱਚ ਪਿਛਲੇ 3.5, 3.75 ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ? ਤੁਸੀਂ ਸਿਹਤ ਖੇਤਰ ਦੀ ਗੱਲ ਕਰ ਲਓ, ਤੁਸੀਂ ਸਿੱਖਿਆ ਦੀ ਗੱਲ ਕਰ ਲਓ, ਤੁਸੀਂ ਬਿਜਲੀ ਪ੍ਰਸ਼ਾਸਨ ਦੀ ਗੱਲ ਕਰ ਲਓ, ਤੁਸੀਂ ਸੜਕਾਂ ਤੋਂ ਟੋਲ ਪਲਾਜ਼ੇ ਚੱਕਣ ਦੀ ਗੱਲ ਕਰ ਲਓ, ਤੁਸੀਂ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਖਰੀਦਣ ਦੀ ਗੱਲ ਕਰ ਲਓ, ਤੁਸੀਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਓ, ਤੁਸੀਂ ਖੇਤਾਂ ਦੇ ਅਖੀਰ ਤੱਕ, ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੀ, ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ, ਉਹ ਕਰ ਲਓ। ਤੁਸੀਂ 19,000 ਸੜਕਾਂ ਦਾ ਨਵੀਨੀਕਰਨ ਹੈ ਜਿਹੜਾ, ਉਹਦੀ ਸ਼ੁਰੂਆਤ 2 ਦਿਨ ਪਹਿਲਾਂ ਸੀਐਮ ਸਾਹਿਬ ਖੁਦ ਆਪ ਕਰਕੇ ਗਏ ਨੇ। ਇੱਕ ਦੋ ਦਿਨਾਂ ਦੇ ਵਿੱਚ ਜੋ ਬਿਜਲੀ ਸੈਕਟਰ ਹੈ, ਉਹਦੇ ਵਿੱਚ ਉਹਦੀ ਨੁਹਾਰ ਕਿਵੇਂ ਬਦਲੀ ਜਾਵੇ ਔਰ 3100 ਖੇਡ ਗਰਾਊਂਡ ਨੇ ਜਿਹੜੇ, ਉਹਨਾਂ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਜਾ ਰਹੀ ਹੈ। ਨਸ਼ਿਆਂ ਵਿਰੁੱਧ ਲੜਾਈ ਹੈ ਜਿਹੜੀ, ਉਹ ਵੱਡੇ ਪੱਧਰ ਦੇ ਉੱਪਰ ਸਰਕਾਰ ਵੱਲੋਂ ਤੇ ਪਾਰਟੀ ਵੱਲੋਂ ਆਰੰਭੀ ਗਈ ਹੈ। ਸੋ ਮੈਂ ਸਮਝਦਾ ਕਿ ਇਹ ਉਹ ਕੰਮ ਨੇ ਜਿਹੜੇ ਕਿ ਪਿਛਲੀਆਂ ਸਰਕਾਰਾਂ ਵੱਲੋਂ ਵੀ ਕਰਨੇ ਬਣਦੇ ਸੀਗੇ, ਪਰ ਜੇ ਪਿਛਲੀਆਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਆਪਦੇ ਘਰ ਤੇ ਆਪਦਾ ਢਿੱਡ ਭਰਨ ਤੋਂ ਵਿਹਲ ਮਿਲਦੀ ਹੋਵੇ ਤਾਂ ਹੀ ਕੁਝ ਕਰਨਾ ਸੀਗਾ, ਉਹ ਕੀਤਾ ਨਹੀਂ ਹੈਗਾ। ਸੋ ਆਹੀ ਕੰਮ ਨੇ ਜਿਹੜੇ ਮੈਂ ਤੁਹਾਨੂੰ ਗਿਣਾਏ ਨੇ ਅੱਜ। ਸਾਡੀ ਸਾਰੀ ਦੀ ਸਾਰੀ ਕੈਂਪੇਨ ਦੇ ਵਿੱਚ ਸਾਡਾ ਸਿਰਫ ਔਰ ਸਿਰਫ ਇੱਕੋ ਏਜੰਡਾ ਹੋਊਗਾ, ਡਿਵੈਲਪਮੈਂਟ, ਡਿਵੈਲਪਮੈਂਟ ਔਰ ਡਿਵੈਲਪਮੈਂਟ। ਔਰ ਕਿਉਂਕਿ ਇਹ ਧਰਤੀ, ਇਹ ਨਗਰੀ ਗੁਰੂ ਸਾਹਿਬ ਦੀ ਨਗਰੀ ਹੈ, ਇੱਥੇ ਤਾਂ ਇਹੋ ਜਿਹਾ ਬੇਸ਼ੁਮਾਰ ਵਿਕਾਸ ਜਿਹੜਾ ਹੋਣਾ ਚਾਹੀਦਾ ਕਿ ਲੋਕ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ।
ਐਮਐਲਏ ਸਾਹਿਬ, ਤੁਹਾਨੂੰ ਟਿਕਟ ਮਿਲੀ ਸੀ, ਤੁਸੀਂ ਚੋਣ ਮੈਦਾਨ ਚ ਆਏ ਹੋ, ਕੀ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ, ਸਾਡੇ ਸਤਿਕਾਰਯੋਗ ਮਾਣਯੋਗ ਸਾਹਿਬ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਸਾਹਿਬ ਪੰਜਾਬ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਅੱਜ ਪ੍ਰਧਾਨ ਸਾਹਿਬ ਸਾਡੇ ਕੋਲ ਆਏ ਨੇ ਅਮਨ ਅਰੋੜਾ ਜੀ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਇਸ ਬਾਈ ਇਲੈਕਸ਼ਨ ਦੇ ਵਿੱਚ ਜਿਹੜੀ ਆ ਚੋਣ ਲੜਨ ਦੇ ਵਿੱਚ ਮੈਦਾਨ ਦੇ ਵਿੱਚ ਉਤਾਰਿਆ। ਮੈਂ ਸਾਰਿਆਂ ਦਾ, ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੂਸਰਾ ਦੇਖੋ, ਇਹ ਬਾਈ ਇਲੈਕਸ਼ਨਾਂ ਜਦੋਂ ਆ ਜਾਂਦੀਆਂ ਨੇ, ਵੈਸੇ ਤੇ ਬਾਈ ਇਲੈਕਸ਼ਨ ਆਉਣੀ ਨਹੀਂ ਸੀ ਚਾਹੀਦੀ, ਕਿਉਂਕਿ 5 ਸਾਲ ਦਾ ਟੈਨਿਓਰ ਹੁੰਦਾ ਆ।